ਲੰਮੇ ਸਮੇਂ ਤੋਂ ਵੇਖੋ ਪਾਰਟੀ ਦੇ ਨਾਲ ਜੁੜੇ ਹੋਏ ਆ, ਬੜਾ ਲੰਮਾ ਸਮਾਂ ਆਪਣੇ ਜੀਵਨ ਦਾ ਇਸ ਪਾਰਟੀ ਨੂੰ ਅਸੀਂ ਦਿੱਤਾ ਵਾ। ਜਦੋਂ ਸਾਰੇ ਲੋਕ ਅਸੀਂ ਵੀ ਭਗਤ ਸਿੰਘ ਦੀ ਸੋਚ ਨੂੰ ਲੈ ਕੇ ਤੁਰੇ ਸੀ ਵੀ ਭਗਤ ਸਿੰਘ ਦੀ ਸੋਚ ਨੂੰ ਲੈ ਕੇ ਪਾਰਟੀ ਚੱਲੀ ਆ, ਕੋਈ ਬਦਲਾਅ ਦਾ ਨਾਲ ਲੈ ਕੇ ਆਏਗੀ। ਚਲੋ ਜੋ ਗਰੰਟੀਆਂ ਵਾਰੰਟੀਆਂ ਦਿੱਤੀਆਂ ਨੇ ਸਰਕਾਰ ਨੇ, ਉਹ ਨਿਭਾਉਂਦੀ ਵੀ ਆ ਰਹੀ ਹੈ, ਲੇਕਿਨ ਮਨ ਨੂੰ ਠੇਸ ਉਦੋਂ ਪਹੁੰਚਦੀ ਜਦੋਂ ਲੋਕਾਂ ਨੂੰ ਪੁੱਛ ਕੇ ਲਏ ਜਾਣ ਵਾਲੇ ਫੈਸਲੇ ਲੋਕਾਂ ਤੇ ਹੀ ਥਾਪੇ ਜਾਣ ਲੱਗੇ ਬਿਨਾਂ ਪੁੱਛੇ ਤੋਂ। ਜੇ ਲੋਕਾਂ ਦੀ ਆਪਾਂ ਮਦਦ ਨਹੀਂ ਕਰ ਸਕਦੇ ਜਾਂ ਉਹ ਬਦਲਾਅ ਨੂੰ ਲੈ ਕੇ ਨਹੀਂ ਆ ਸਕਦੇ, ਤੇ ਫਿਰ ਅਸੀਂ ਕੋਈ ਜ਼ਰੂਰੀ ਨਹੀਂ ਸਮਝਿਆ ਕੁਰਸੀ ਤੇ ਬਹਿਣਾ।
ਬੇਸ਼ੱਕ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਵੱਖੋ-ਵੱਖ ਰਾਜਨੀਤਿਕ ਦਲਾਂ ਵੱਲੋਂ ਕਈ ਤਰ੍ਹਾਂ ਦੇ ਵਾਅਦੇ ਦਾਅਵੇ ਕੀਤੇ ਜਾ ਰਹੇ ਨੇ, ਜਿੱਥੇ ਉੱਥੇ ਹੀ ਆਮ ਆਦਮੀ ਪਾਰਟੀ ਜੋ ਸੱਤਾਧਾਰੀ ਸਰਕਾਰ ਆ, ਉਹਦੇ ਵੱਲੋਂ ਵੀ ਕਈ ਤਰ੍ਹਾਂ ਦੇ ਜਿਹੜੇ ਵਾਅਦੇ ਦਾਅਵੇ ਕੀਤੇ ਜਾ ਰਹੇ ਨੇ। ਪਰ ਇਸ ਦੇ ਵਿਚਾਲੇ ਚੱਲਦਿਆਂ ਜੇਕਰ ਗੱਲ ਕੀਤੀ ਜਾਵੇ ਮੌਜੂਦਾ ਸਰਕਾਰ ਦੀ, ਤੇ ਮੌਜੂਦਾ ਸਰਕਾਰ ਨੂੰ ਡੇਰਾ ਬਾਬਾ ਨਾਨਕ ਹਲਕਾ ਜ਼ਿਲ੍ਹਾ ਗੁਰਦਾਸਪੁਰੋਂ ਉਸ ਵੇਲੇ ਜਿਹੜਾ ਵਾ ਕਰਾਰਾ ਝਟਕਾ ਪਿਛਲੇ ਦਿਨੀ ਲੱਗਦਾ, ਜਦੋਂ ਮਾਰਕੀਟ ਕਮੇਟੀ ਡੇਰਾ ਬਾਬਾ ਨਾਨਕ ਨਾਲ ਸੰਬੰਧਿਤ ਜੋ ਮਾਰਕੀਟ ਕਮੇਟੀ ਦੇ ਚੇਅਰਮੈਨ ਨੇ ਜਗਜੀਤ ਸਿੰਘ ਕਾਹਲੋਂ, ਉਹਨਾਂ ਵੱਲੋਂ ਜਿਹੜਾ ਵਾ ਅਚਾਨਕ ਅਸਤੀਫਾ ਦੇ ਦਿੱਤਾ ਜਾਂਦਾ। ਤੇ ਇਸ ਵੇਲੇ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਕੇ ਜਾਣਾਂਗੇ ਕਿ ਅਖੀਰ ਜਿਵੇਂ ਸਾਲ ਡੇਢ ਸਾਲ ਦਾ ਸਮਾਂ ਜੇ ਸੱਤਾਧਾਰੀ ਪਾਰਟੀ ਦਾ ਜਿਹੜਾ ਪਿਆ ਹੋਇਆ ਵਾ, ਤੇ ਜਿਸ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਜਿਹੜੀਆਂ ਜਿਵੇਂ ਦੋ ਹਜ਼ਾਰ ਬਾਈ ਦੇ ਦੌਰਾਨ ਜਦੋਂ ਵੱਡੀਆਂ ਉਮੀਦਾਂ ਸਨ ਬਦਲਾਅ ਦੀਆਂ, ਤੇ ਬਦਲਾਅ ਦੀਆਂ ਉਮੀਦਾਂ ਨੂੰ ਲੈ ਕੇ ਇਸ ਨਵੀਂ ਧਿਰ ਨੂੰ ਜਿਹੜੇ ਲੋਕ ਜਿਹੜੇ ਨੇ ਰਵਾਇਤੀ ਪਾਰਟੀਆਂ ਤੋਂ ਸਤੇ ਹੋਏ ਲੈ ਕੇ ਆਏ ਸੀ, ਅਖੀਰ ਕੀ ਕਾਰਨ ਬਣ ਗਿਆ ਅਸਤੀਫਾ ਦੇਣ ਦਾ? ਸਭ ਤੋਂ ਪਹਿਲਾਂ ਨਿਰਲੇਪ ਟੀਵੀ ਤੇ ਤੁਹਾਡਾ ਹਾਰਦਿਕ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਭਾਜੀ।
ਸੋ ਕੀ ਕਾਰਨ ਬਣ ਗਿਆ, ਮੁੱਖ ਕਾਰਨ ਕਿ ਤੁਹਾਨੂੰ ਅਚਾਨਕ ਜਿਹੜਾ ਵਾ ਪਾਰਟੀ ਤੋਂ ਅਸਤੀਫਾ ਦੇਣਾ ਪਿਆ?
ਵੇਖੋ ਜੀ, ਜਦੋਂ ਕੋਈ ਗੱਲ ਮਨ ਨੂੰ ਪਿੰਚ ਕਰ ਜਾਂਦੀ, ਜਬਾ ਬਾਨ ਲਾਗਿਓ ਤਬਾ ਰੋਸ ਜਾਗਿਓ।
ਜੀ ਜੀ।
ਲੰਮੇ ਸਮੇਂ ਤੋਂ ਵੇਖੋ ਪਾਰਟੀ ਦੇ ਨਾਲ ਜੁੜੇ ਹੋਏ ਆ, ਬੜਾ ਲੰਮਾ ਸਮਾਂ ਆਪਣੇ ਜੀਵਨ ਦਾ ਇਸ ਪਾਰਟੀ ਨੂੰ ਅਸੀਂ ਦਿੱਤਾ ਵਾ। ਇੱਕ ਇੱਕ ਕਿਣਕਾ ਕਿਣਕਾ ਕਰਕੇ ਵੋਟ ਇਕੱਠੀ ਕਰਕੇ ਜਿਹੜੀ ਹੈ ਲੋਕਾਂ ਨੇ ਲੋਕਤੰਤਰ ਦਾ ਜਿਹੜਾ ਤਾਕਤ ਆ ਉਹ ਦੇ ਕੇ ਤੇ ਬਾਨਵੇਂ ਸੀਟਾਂ ਜਿਹੜੀਆਂ ਉਦੋਂ ਜਿਤਾਈਆਂ ਸੀਗੀਆਂ। ਕਾਰਨ ਕੀ ਬਣਿਆ ਵੀ ਜਦੋਂ ਸਾਰੇ ਲੋਕ ਅਸੀਂ ਵੀ ਭਗਤ ਸਿੰਘ ਦੀ ਸੋਚ ਨੂੰ ਲੈ ਕੇ ਤੁਰੇ ਸੀ ਵੀ ਭਗਤ ਸਿੰਘ ਦੀ ਸੋਚ ਨੂੰ ਲੈ ਕੇ ਪਾਰਟੀ ਚੱਲੀ ਆ, ਕੋਈ ਬਦਲਾਅ ਦਾ ਨਾਲ ਲੈ ਕੇ ਆਏਗੀ। ਚਲੋ ਜੋ ਗਰੰਟੀਆਂ ਵਾਰੰਟੀਆਂ ਦਿੱਤੀਆਂ ਨੇ ਸਰਕਾਰ ਨੇ, ਉਹ ਨਿਭਾਉਂਦੀ ਵੀ ਆ ਰਹੀ ਹੈ, ਲੇਕਿਨ ਮਨ ਨੂੰ ਠੇਸ ਉਦੋਂ ਪਹੁੰਚਦੀ ਜਦੋਂ ਲੋਕਾਂ ਨੂੰ ਪੁੱਛ ਕੇ ਲਏ ਜਾਣ ਵਾਲੇ ਫੈਸਲੇ ਲੋਕਾਂ ਤੇ ਹੀ ਥਾਪੇ ਜਾਣ ਲੱਗੇ ਬਿਨਾਂ ਪੁੱਛੇ ਦੇ। ਲੈਂਡ ਪੂਲਿੰਗ ਦੀ ਗੱਲ ਕਰਦੇ ਹਾਂ ਅਸੀਂ, ਲੈਂਡ ਪੂਲਿੰਗ ਦਾ ਜਦੋਂ ਆਇਆ ਸੀ ਉਦੋਂ ਲੋਕਾਂ ਦੇ ਉੱਤੇ ਥਾਪਿਆ ਗਿਆ, ਬੜਾ ਲੰਬਾ ਸੰਘਰਸ਼ ਕੀਤਾ ਲੋਕਾਂ ਨੇ, ਆਵਾਜ਼ ਚੁੱਕੀ, ਫਿਰ ਜਾ ਕੇ ਉਹ ਜਿਹੜੀ ਪਾਲਿਸੀ ਉਹ ਵਾਪਸ ਹੋਈ ਹੈ। ਉਹਦੇ ਨਾਲ ਬਾਅਦ ਜਦੋਂ ਹੁਣ ਹੜ੍ਹ ਆਏ ਨੇ ਤੇ ਹੜ੍ਹਾਂ ਦੇ ਵਿੱਚ ਵੇਖੋ, ਜਦੋਂ ਮਾਨ ਸਾਹਿਬ ਪਹਿਲਾਂ ਐਮ ਪੀ ਸੀ ਉਦੋਂ ਕਹਿੰਦੇ ਹੁੰਦੇ ਸੀ ਵੀ ਜਿਹੜੇ ਡੈਮ ਬਣੇ ਨੇ ਇਹ ਹੜ੍ਹਾਂ ਨੂੰ ਰੋਕਣ ਵਾਸਤੇ ਬਣੇ ਨੇ, ਵੀ ਕਿੰਨਾ ਪਾਣੀ ਰਿਲੀਜ਼ ਕਰਨਾ ਸਾਨੂੰ ਪਹਿਲਾਂ ਪਤਾ ਲੱਗ ਜਾਂਦਾ ਵਾ, ਕਿਉਂਕਿ ਜਿੰਨਾ ਆਪਾਂ ਮੁਆਵਜ਼ਾ ਦਿੰਦੇ ਹਾਂ, ਇਹਦੇ ਨਾਲੋਂ ਜੇ ਅੱਧਾ ਵੀ ਅਸੀਂ ਮੰਨ ਲਓ ਕਿਰਨਾਂ ਨਾਲਿਆਂ ਦਰਿਆਵਾਂ ਦੇ ਬੰਨਾਂ ਨੂੰ ਜਾਂ ਸਫਾਈ ਕਰਨ 'ਤੇ ਲਾ ਦਿੱਤਾ ਜਾਏ ਤਾਂ ਸਾਨੂੰ ਮੁਆਵਜ਼ਾ ਦੇਣ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ। ਲੇਕਿਨ ਜਦੋਂ ਅਸੀਂ ਅੱਜ ਸੱਤਾ 'ਚ ਆਏ ਹਾਂ ਅਤੇ ਤਕਰੀਬਨ ਅੱਧਾ ਪੰਜਾਬ ਵੇਖੋ, ਅੱਠ ਜ਼ਿਲ੍ਹੇ ਜਿਹੜੇ ਅੱਜ ਪਾਣੀ ਦੀ ਮਾਰ ਦੇ ਹੇਠ ਨੇ, ਉਹਦੇ ਵਿੱਚ ਸਾਡਾ ਗੁਰਦਾਸਪੁਰ ਜ਼ਿਲ੍ਹਾ ਵੀ ਹੈ, ਸਾਡਾ ਹਲਕਾ ਡੇਰਾ ਬਾਬਾ ਨਾਨਕ ਨੂੰ ਵੱਡੀ ਮਾਰ ਪਈ ਆ। ਤੁਸੀਂ ਕਈ ਥਾਵਾਂ ਤੋਂ ਟੁੱਟੀ ਆ, ਓਵਰਫਲੋ ਇੰਨਾ ਪਾਣੀ ਆਇਆ ਵਾ, ਘਰਾਂ 'ਚ ਪਾਣੀ ਵੜ ਗਿਆ। ਵੇਖੋ ਘਰ ਕਈ ਟੁੱਟ ਗਏ ਨੇ, ਕਈਆਂ ਦੇ ਫਰਸ਼ ਬਹਿ ਗਏ ਨੇ, ਕਈਆਂ ਦੇ ਲੈਂਟਰਾਂ ਨੂੰ ਤਰੇੜਾਂ ਆ ਗਈਆਂ। ਉਹਨਾਂ ਵੇਖੋ ਦਰਦ ਜਦੋਂ ਅਸੀਂ ਲੋਕਾਂ 'ਚ ਗਏ ਹਾਂ, ਤੁਸੀਂ ਬੰਨ੍ਹ ਬੰਨ੍ਹਦੇ ਰਹੇ ਹਾਂ, ਸੇਵਾ ਕਰਦੇ ਰਹੇ ਜਾ ਕੇ, ਲੋਕਾਂ ਦੇ ਦੁੱਖ ਨੂੰ ਸਮਝਦੇ ਹੋਏ ਲੋਕਾਂ ਦੇ ਅੱਥਰੂ ਨਹੀਂ ਵੇਖੇ ਗਏ। ਵੇਖੋ ਹੈਂਡ ਟੂ ਮਾਊਥ ਜਿਹੜਾ ਕਿਸਾਨ ਪਹਿਲਾਂ ਹੀ ਕਰਜ਼ੇ ਦੀ ਮਾਰ ਹੇਠ ਆ, ਅਤੇ ਅਸੀਂ ਦੇਖਿਆ ਵੀ ਕਰਜ਼ੇ ਦੀ ਮਾਰ ਹੇਠ ਜਿਹੜਾ ਪਹਿਲਾਂ ਉਨਾ ਹੀ ਕਮਾਉਂਦਾ ਉਨਾ ਹੀ ਖਾਂਦਾ, ਘਰ ਸਾਰੀ ਜ਼ਿੰਦਗੀ 'ਚ ਇੱਕ ਵਾਰੀ ਬਣਿਆ ਵਾ। ਇੱਕ ਵੀਡੀਓ ਵੀ ਅਸੀਂ ਵੇਖੀ ਸੀ, ਉਹਦੇ ਵਿੱਚ ਪੱਤਰਕਾਰ ਸਾਹਿਬ ਪੁੱਛਦੇ ਨੇ ਵੀ ਬਾਥਰੂਮ ਵੀ ਤੁਹਾਡੇ ਘਰ ਦਾ ਹੈ ਨਹੀਂ। ਉਹ ਕਹਿੰਦੇ ਤੇਈ ਦੇ ਹੜ੍ਹ ਆਏ ਸੀ, ਉਹਦੇ ਵਿੱਚ ਸਾਰਾ ਕੁਝ ਢਹਿ ਗਿਆ ਘਰ ਵੀ, ਅਤੇ ਬਾਥਰੂਮ ਸਾਡੇ ਕੋਲ ਅਜੇ ਤੱਕ ਬਾਥਰੂਮ ਨਹੀਂ ਬਣਿਆ ਹੈਗਾ। ਉਹ ਦੁੱਖ ਐਡਾ ਵੱਡਾ ਸੀ ਵੀ ਅਸੀਂ ਦੇਖ ਕੇ ਵੇਖਿਆ ਵੀ ਜੇ ਅਸੀਂ ਸਰਕਾਰ ਦੇ ਵਿੱਚ ਰਹਿ ਕੇ ਕੁਰਸੀ 'ਤੇ ਬਹਿ ਕੇ ਕੁਝ ਇਹਨਾਂ ਲੋਕਾਂ ਵਾਸਤੇ ਨਹੀਂ ਕਰ ਸਕਦੇ, ਤੇ ਮੈਨੂੰ ਲੱਗਦਾ ਸਾਨੂੰ ਅਸਤੀਫਾ ਦੇ ਦੇਣਾ ਜ਼ਿਆਦਾ ਜ਼ਰੂਰੀ ਸਮਝਿਆ ਅਸੀਂ ਵੀ ਇਹ ਤਿਆਗ ਜਿਹੜਾ ਵਾ ਲੋਕਾਂ ਦੀ ਬਦੌਲਤ ਆਪਾਂ ਕੁਰਸੀ 'ਤੇ ਬੈਠੇ ਹਾਂ। ਜੇ ਲੋਕਾਂ ਦੀ ਆਪਾਂ ਮਦਦ ਨਹੀਂ ਕਰ ਸਕਦੇ ਜਾਂ ਉਹ ਬਦਲਾਅ ਨੂੰ ਲੈ ਕੇ ਨਹੀਂ ਆ ਸਕਦੇ, ਤੇ ਫਿਰ ਅਸੀਂ ਕੋਈ ਜ਼ਰੂਰੀ ਨਹੀਂ ਸਮਝਿਆ ਐਡਾ ਕੁਰਸੀ 'ਤੇ ਬਹਿਣਾ।
ਸੋ ਇਹ ਜਿਹੜਾ ਤੁਹਾਡਾ ਆਮ ਆਦਮੀ ਪਾਰਟੀ ਦੇ ਨਾਲ ਸਫ਼ਰ ਸ਼ੁਰੂ ਹੋਇਆ ਸੀ, ਕਦੋਂ ਮੈਂਬਰਸ਼ਿਪ ਲਈ?
ਇਹ ਤਕਰੀਬਨ ਜਦੋਂ ਪੰਜਾਬ ਦੇ ਵਿੱਚ ਗੱਲ ਬਦਲਾਅ ਦੀ ਹੋਈ ਦੋ ਹਜ਼ਾਰ ਬਾਰਾਂ ਤੇਰਾਂ 'ਚ, ਅਸੀਂ ਉਦੋਂ ਨਾਲ ਲੱਗੇ ਸੀਗੇ।
ਜੀ ਜੀ ਠੀਕ ਹੈ
ਉਦੋਂ ਫਿਰ ਜਦੋਂ ਸਤਾਰਾਂ ਦੀ ਇਲੈਕਸ਼ਨ ਤੋਂ ਪਹਿਲਾਂ ਜਥੇਦਾਰ ਸੁੱਚਾ ਸਿੰਘ ਛੋਟੇਪੁਰ ਜੀ ਨੂੰ ਪਾਰਟੀ 'ਚੋਂ ਨਗੂਨਾ ਜਿਹਾ ਇੱਕ ਇਲਜ਼ਾਮ ਲਾ ਕੇ ਬਾਹਰ ਕਰ ਦਿੱਤਾ ਜਾਂਦਾ ਵਾ, ਉਦੋਂ ਮਨ ਨੂੰ ਠੇਸ ਪਹੁੰਚੀ, ਅਸੀਂ ਪਾਰਟੀ ਛੱਡਤੀ ਸੀ।
ਜੀ ਜੀ ਠੀਕ।
ਫਿਰ ਅਸੀਂ ਦੋ ਹਜ਼ਾਰ ਇੱਕੀ 'ਚ ਜਦੋਂ ਫਿਰ ਹਵਾ ਬਣੀ ਆ, ਫਿਰ ਉਹ ਮਨ ਦੇ ਵਿੱਚ ਆ ਜਾਗਿਆ ਵੀ ਅਸੀਂ ਯਾਰ ਇਹ ਪਾਰਟੀ ਨੂੰ, ਕਿਉਂਕਿ ਸਾਡਾ ਰਾਜਨੀਤਿਕ ਹੈ ਨਹੀਂ ਕੋਈ ਪਾਰਟ ਰਾਜਨੀਤਿਕ ਕੋਈ ਸਫ਼ਰ ਨਹੀਂ ਕਿ ਪਰਿਵਾਰ ਦੇ ਵਿੱਚੋਂ ਜੀ ਦਾ। ਅਸੀਂ ਫੇਰ ਮਨ ਦੇ ਵਿੱਚ ਇਹ ਆਇਆ ਵੀ ਯਾਰ ਸਾਨੂੰ ਬਦਲਾਅ ਦਾ ਨਾਅਰਾ ਮਾਰਨਾ ਚਾਹੀਦਾ ਪੰਜਾਬ ਵਿੱਚ। ਭਗਤ ਸਿੰਘ ਨੇ ਜੇ ਪੰਜਾਬ ਦੀ ਖਾਤਰ ਜਾਂ ਦੇਸ਼ ਦੀ ਖਾਤਰ ਫਾਂਸੀ ਦੇ ਰੱਸੇ ਚੁੰਮੇ ਨੇ ਤਾਂ ਸਾਨੂੰ ਉਹਦੇ ਪਏ ਪੂਰਨੇ 'ਤੇ ਚੱਲਣਾ ਚਾਹੀਦਾ ਵਾ। ਅਸੀਂ ਫੇਰ ਇੱਧਰ ਦੋ ਹਜ਼ਾਰ ਇੱਕੀ ਵਿੱਚ ਆਪਾਂ ਜਿਹੜੇ ਆ ਫਿਰ ਪਾਰਟੀ ਜੁਆਇਨ ਕਰਕੇ ਅਤੇ ਪਾਰਟੀ ਦੇ ਨਾਲ ਦਿਨ ਰਾਤ ਇੱਕ ਕਰਕੇ ਸੇਵਾ ਕੀਤੀ ਆ। ਫਿਰ ਉਦੋਂ ਮੈਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਸਪੋਰਟਸ ਵਿੰਗਸ ਰਿਹਾ ਵਾਂ ਅਤੇ ਦੋ ਹਜ਼ਾਰ ਇੱਕ ਜੂਨ ਦੋ ਹਜ਼ਾਰ ਤੇਈ ਨੂੰ ਜਿਹੜਾ ਚੇਅਰਮੈਨ ਮਾਰਕੀਟ ਕਮੇਟੀ ਵਜੋਂ ਸੇਵਾ ਨਿਭਾ ਰਿਹਾ।
ਸੋ ਕਹਿ ਸਕਦੇ ਹਾਂ ਕਿ ਇੱਕ ਰੋਸ ਭਰੇ ਮਨ ਦੇ ਨਾਲ ਤੁਸੀਂ ਜਿਹੜੇ ਆਪਣੇ ਸਾਰੇ ਅਹੁਦਿਆਂ ਤੋਂ ਜਿਹੜੇ ਅਸਤੀਫੇ ਦਿੱਤਾ। ਸੋ ਇਹਦੇ ਵਿੱਚੋਂ ਇਹਦੇ ਵਿੱਚੋਂ ਇੱਕ ਸਵਾਲ ਨਿਕਲਦਾ ਕਿ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਜਿਹੜਾ ਪਾਣੀ ਸੀ ਉਹ ਥੋੜ੍ਹਾ ਥੋੜ੍ਹਾ ਕਰਕੇ ਰਿਲੀਜ਼ ਨਹੀਂ ਕੀਤਾ ਗਿਆ, ਤੇ ਦੋ ਹਜ਼ਾਰ ਤੇਈ ਦੇ ਵਿੱਚ ਵੀ ਹੜ੍ਹ ਆਉਂਦੇ ਨੇ, ਅਠਾਸੀ 'ਚ ਵੀ ਹੜ੍ਹ ਆਉਂਦੇ ਨੇ, ਕੀ ਤਤਕਾਲੀ ਸਰਕਾਰਾਂ ਜਾਂ ਦੋ ਹਜ਼ਾਰ ਤੇਈ ਤੇਈ ਦੇ ਵਿੱਚ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਇਹ ਜਿਹੜੀਆਂ ਕੁਦਰਤੀ ਆਫਤਾਂ ਹੁੰਦੀਆਂ ਨੇ ਤੇ ਇਹ ਜਿਹੜੇ ਪਿਛਲੇ ਹੜ੍ਹ ਆਏ ਨੇ, ਕੀ ਉਦੋਂ ਵੀ ਸਰਕਾਰਾਂ ਦਾ ਦੋਸ਼ ਸੀਗਾ?
ਬਿਲਕੁਲ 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 ਜੀ। ਜੀ ਜੀ। ਜੀ। ਵੇਖੋ, ਮੈਂ ਇੱਕ ਦਿਨ ਇੰਟਰਵਿਊ ਸੁਣ ਰਿਹਾ ਸੀ ਮਖਵਿੰਦਰ ਸਿੰਘ ਨੇ ਸ਼ਾਇਦ ਮਖੂ ਤੋਂ, ਉਹ ਕਹਿ ਰਹੇ ਸੀ ਵੀ ਇਹ ਅਠਾਸੀ ਦਾ ਹੜ੍ਹ ਸੀ ਉਹ ਸਰਕਾਰ ਨੇ ਜਾਣਬੁੱਝ ਕੇ ਲਿਆਂਦਾ ਸੀ ਉਦੋਂ, ਕਿਉਂਕਿ ਉਦੋਂ ਦੌਰ ਸੀ ਸੰਭ ਦੇ ਵਿੱਚ ਮੁੰਡਿਆਂ ਦਾ ਜਾਂ ਸਿੰਘਾਂ ਦਾ ਕਹਿ ਲਓ ਤੁਸੀਂ, ਉਹਦੇ ਕਰਕੇ ਮੰਡ ਖੇਤਰ ਵਿੱਚ ਕੀਤੀ ਸੀ ਉਹਨਾਂ ਨੇ, ਹੈ ਨਾ, ਵੀ ਉਦੋਂ ਜਾਣ ਬੁੱਝ ਕੇ ਲਿਆਂਦਾ ਸੀ, ਉਦੋਂ ਤੇ ਜਾਣ ਬੁੱਝ ਕੇ ਲਿਆਂਦਾ, ਤੇ ਹੁਣ ਕਿਹੜੀ ਕਾਰਨਾਂ ਕਰਕੇ ਆਉਣਾ ਪੈ ਗਿਆ?
ਮੁੱਖ ਤੋਂ। ਅੱਛਾ ਮੰਡ ਖੇਤਰ ਆ, ਮੰਡ ਖੇਤਰ ਦੀ ਗੱਲ ਕੀਤੀ ਸੀ ਉਹਨਾਂ। ਹਾਂਜੀ ਹਾਂਜੀ ਹਾਂਜੀ। ਠੀਕ ਹੈ, ਠੀਕ ਹੈ।
ਜੇ ਮੰਨ ਲਓ ਉਦੋਂ ਜਾਣ ਬੁੱਝ ਕੇ ਲਿਆਂਦਾ, ਮਤਲਬ ਹੁਣ ਪਾਣੀ ਰਿਲੀਜ਼ ਹੋ ਸਕਦਾ ਸੀ। ਵੇਖੋ, ਬੱਚਾ ਬੱਚਾ ਪੰਜਾਬ ਦਾ ਜਿਹੜਾ, ਤੇ ਇੰਜੀਨੀਅਰ ਵੀ ਕਈਆਂ ਦੀ ਮੈਂ ਇੰਟਰਵਿਊ ਦੇਖੀਆਂ ਨੇ, ਉਹ ਕਹਿ ਰਹੇ ਨੇ ਵੀ ਇਹ ਪਾਣੀ ਦਾ ਪੱਧਰ ਇਸ ਮਹੀਨੇ ਇੰਨਾ ਸੀ, ਜੇ ਆਪਾਂ ਇਹਨੂੰ ਇੰਨਾ ਗੇਟ ਖੋਲ੍ਹ ਦਿੰਦੇ ਇਹ ਪਾਣੀ ਜਿਹੜਾ ਨਿਕਲ ਜਾਣਾ ਸੀ, ਦਰਿਆਵਾਂ ਵਿੱਚੋਂ ਰਾਹ ਬਣ ਜਾਣੇ ਸੀ, ਉਹਨੂੰ ਬਾਹਰ ਆਉਣ ਦੀ ਲੋੜ ਨਹੀਂ ਸੀ ਪੈਣੀ।
ਹਾਂਜੀ ਹਾਂਜੀ ਹਾਂਜੀ। ਜੀ ਜੀ
ਤੇ ਜਦੋਂ ਪਾਣੀ ਬਾਰਿਸ਼ਾਂ ਮਾਨਸੂਨ ਪੂਰੇ ਜ਼ੋਰ 'ਤੇ ਆ ਗਿਆ, ਫਿਰ ਡੈਮਾਂ ਦੇ ਉੱਤੋਂ ਦੀ ਪਾਣੀ ਉਛਲਦੀ ਵੀਡੀਓ ਵੀ ਅਸੀਂ ਵੇਖੀਆਂ ਨੇ।
ਜੀ ਜੀ। ਠੀਕ ਹੈ ਜੀ।
ਤੇ ਜੇ ਅਸੀਂ ਉਹਨੂੰ ਪ੍ਰੋਪਰ ਢੰਗ ਨਾਲ ਮੈਨੇਜ ਕਰਦੇ ਤੇ ਮੈਨੂੰ ਲੱਗਦਾ ਨਹੀਂ ਵੀ ਆਫਤ ਇਹ ਆਉਣੀ ਸੀਗੀ।
ਸੋ ਇਹ ਜਿਵੇਂ ਚੇਅਰਮੈਨੀ ਮਾਰਕੀਟ ਕਮੇਟੀ ਦੀ ਹੈ, ਲੋਕਾਂ ਦੀ ਦੌੜ ਲੱਗੀ ਹੁੰਦੀ ਹੈ, ਬੜਾ ਵੱਡਾ ਇੱਕ ਕਹਿ ਸਕਦੇ ਕਿ ਮਨ ਦੇ ਵਿੱਚ ਤੁਹਾਡੇ ਰੋਸ ਸੀ ਤਾਂ ਇਹ ਸੀਗਾ, ਸਾਰੀ ਉਮਰ ਲੋਕਾਂ ਦੀ ਲੰਘ ਜਾਂਦੀ ਹੈ ਇਹ ਅਹੁਦੇ ਜਿਹੜੇ ਹਾਸਲ ਕਰਨ ਵਾਸਤੇ।
ਜੀ ਜੀ
ਇਹ ਬੜਾ ਵੱਡਾ ਤੁਸੀਂ ਦਿਲ ਜਿਹੜਾ ਵਾ ਜਾਂ ਮੌਕੇ ਦੇ ਹਾਲਾਤਾਂ ਨੂੰ ਲੈ ਕੇ ਡੇਰਾ ਬਾਬਾ ਨਾਨਕ ਸਾਈਡ 'ਤੇ ਜ਼ਿਲ੍ਹਾ ਗੁਰਦਾਸਪੁਰ 'ਤੇ ਨੁਕਸਾਨ ਹੋਇਆ, ਇਹ ਫੈਸਲਾ ਲੈਣ ਲਈ ਜਿਹੜੇ ਤੁਸੀਂ ਮਜਬੂਰ ਹੋ ਗਏ ਹੋ।
ਹੂੰ ਜੀ।
ਸੋ ਇੱਥੇ ਇਹ ਵੀ ਗੱਲ ਕਰਨੀ ਬਣਦੀ ਹੈ ਕਿ ਜਿਵੇਂ ਪਿਛਲੇ ਹਾਲਾਤ ਸੀਗੇ ਆਮ ਆਦਮੀ ਪਾਰਟੀ ਦੇ ਦੋ ਹਜ਼ਾਰ ਬਾਈ ਦੇ ਵਿੱਚ, ਵੱਡੀਆਂ ਉਮੀਦਾਂ ਸੀ ਲੋਕਾਂ ਨੂੰ, ਬਾਨਵੇਂ ਤੋਂ ਬਾਅਦ ਫਿਰ ਪਚਾਨਵੇਂ ਤੱਕ ਵੀ।
ਜੀ,
ਆਉਣ ਵਾਲੇ ਸਮੇਂ 'ਚ ਵੱਡੇ ਵਾਅਦੇ ਦਾਅਵੇ ਕੀਤੇ ਜਾ ਰਹੇ ਨੇ ਸਰਕਾਰ ਵੱਲੋਂ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਆ ਭਗਵੰਤ ਮਾਨ ਦੀ ਸਰਕਾਰ ਜਿਹੜੀ ਆ ਉਹ ਰਿਪੀਟ ਹੋਊਗੀ, ਉਹਨੂੰ ਕਿਵੇਂ ਦੇਖਦੇ ਹੋ?
ਹਾਂਜੀ। ਜੇ ਅੱਜ ਦੇ ਹਾਲਾਤ ਨਾਲ ਦੇਖੀਏ, ਮੈਂ ਅੱਗੇ ਵੀ ਕਾਫੀ ਇੰਟਰਵਿਊ 'ਚ ਗੱਲ ਕੀਤੀ ਹੋਈ ਆ ਵੀ ਜੇ ਹੜ੍ਹ ਨਾ ਆਉਂਦੇ ਜਾਂ ਲੈਂਡ ਪੋਲਿੰਗ ਪਾਲਿਸੀ ਨਾ ਆਉਂਦੀ ਤੇ ਮੈਨੂੰ ਲੱਗਦਾ ਸ਼ਾਇਦ ਸਾਡੇ ਨਾਲ ਨਾਲ ਲੋਕਾਂ ਦੇ ਵੀ ਖਿਆਲ ਵਿਚਾਰ ਹੋਰ ਹੋਣੇ ਸੀਗੇ, ਕਿਉਂਕਿ ਹੜ੍ਹਾਂ ਦੀ ਮਾਰ ਹੇਠ ਅੱਧਾ ਪੰਜਾਬ, ਇੱਕ ਹਿਸਾਬ ਨਾਲ ਅੱਠ ਜ਼ਿਲ੍ਹੇ ਆ ਗਏ ਨੇ।
ਜੀ ਜੀ। ਹਾਂਜੀ ਹਾਂਜੀ ਜੀ। ਠੀਕ ਹੈ। ਹਾਂਜੀ ਹਾਂਜੀ।
ਅੱਜ ਜਿਹੜੀ ਉਹ ਲੋਕਾਂ ਦਾ ਪੁਆਇੰਟ ਆਫ View ਆ, ਉਹ ਅਲੱਗ ਚੀਜ਼ ਆ।
ਜੀ
ਸਤਾਈ ਦੀ ਇਲੈਕਸ਼ਨ ਵੇਖੋ, ਸਾਰਿਆਂ ਨੇ ਜ਼ੋਰ ਮਾਰਨਾ ਵਾ, ਲੇਕਿਨ ਲੋਕਾਂ ਦਾ ਜਿਹੜਾ ਇਸ ਵੇਲੇ ਮੰਨ ਲਓ ਚਾਅ ਦੇ ਨਾਲ ਜਿਹੜੀ ਅਸੀਂ ਬਾਈ 'ਚ ਸਰਕਾਰ ਲੈ ਕੇ ਆਏ, ਉਹ ਚਾਅ ਜਿਹੜਾ ਮੈਨੂੰ ਕਿਸੇ ਦੇ ਚਿਹਰੇ 'ਤੇ ਅੱਜ ਨਜ਼ਰ ਨਹੀਂ ਆ ਰਿਹਾ ਹੈਗਾ।
ਜੀ ਜੀ। ਹਾਂਜੀ, ਨਜ਼ਰ ਨਹੀਂ ਆਇਆ।
ਕੋਈ ਹੁਸਨ ਨਹੀਂ ਹੈਗਾ ਵੀ ਅਸੀਂ ਸਰਕਾਰ ਇਹ ਚਾਅ ਨਾਲ ਲੈ ਕੇ ਆਏ ਸੀ, ਸਾਡੇ ਕੰਮ ਹੋ ਰਹੇ ਨੇ। ਕੋਈ ਇਹੋ ਜਿਹਾ ਮੈਨੂੰ ਕੋਈ ਚਿਹਰੇ 'ਤੇ ਨਜ਼ਰ ਨਹੀਂ ਆਇਆ ਕਿਸੇ ਦੇ।
ਕੀ ਲੱਗਦਾ ਕਿ ਲੋਕ ਮੁੜ ਰਵਾਇਤੀ ਪਾਰਟੀਆਂ ਵੱਲ ਹੀ ਮੁੜਨਗੇ ਜਾਂ ਲੋਕ ਇਸ ਤਰ੍ਹਾਂ ਦਾ ਕੋਈ ਹੋਰ ਬਦਲਾਅ ਚਾਹੁਣਗੇ ਜਿਵੇਂ ਦੋ ਹਜ਼ਾਰ ਬਾਈ 'ਚ ਹੀ?
ਵੇਖੋ, ਜਦੋਂ ਬਾਈ 'ਚ ਇਹ ਸਰਕਾਰ ਸੱਤਾ ਵਿੱਚ ਆਈ ਆ, ਉਦੋਂ ਲੋਕਾਂ ਨੇ ਵਿੱਚ ਭਾਰੀ ਰੋਸ ਸੀ ਦੂਜੀਆਂ ਖੇਤਰੀ ਪਾਰਟੀਆਂ ਨੂੰ ਲੈ ਕੇ ਜਾਂ ਨੈਸ਼ਨਲ ਪਾਰਟੀਆਂ ਨੂੰ ਲੈ ਕੇ, ਅਤੇ ਰੋਸ ਵਜੋਂ ਲੋਕਾਂ ਨੇ ਬੜਾ ਵੱਡਾ ਹਮਲਾ ਲੋਕਤੰਤਰ ਦੀ ਤਾਕਤ ਦਾ ਮਾਰਿਆ ਅਤੇ ਇਹਨਾਂ ਨੂੰ ਲੈ ਕੇ ਆਏ ਨੇ।
ਹਾਂਜੀ ਜੀ। ਹਾਂਜੀ।
ਅਤੇ ਵੇਖੋ, ਲੋਕਤੰਤਰ ਦਾ ਰਾਜ ਵਾ, ਲੋਕਾਂ ਦੇ ਮਨ ਕਿੱਧਰ ਨੂੰ ਜਾਂਦੇ ਨੇ।
ਹਾਂਜੀ।
ਹੁਣ ਵੇਖੋ, ਜੇ ਇਹਨਾਂ ਤੋਂ ਮਨ ਅੱਕਿਆ ਤਾਂ ਵੋਟ ਤਾਂ ਕਿਤੇ ਨਾ ਕਿਤੇ ਕਿਸੇ ਨੇ ਪਾਉਣੀ ਹੈ। ਹੁਣ ਲੋਕਾਂ ਦੇ ਮਨਾਂ ਵਿੱਚ ਕੀ ਹੈ ਤੇ ਗੁੰਝਲ ਹੀ ਹੈ ਇੱਕ, ਅਸੀਂ ਕੋਈ ਗੱਲ ਜ਼ਿਆਦਾ ਕਹਿ ਨਹੀਂ ਸਕਦੇ।
ਪਾਉਣੀ, ਹਾਂਜੀ। ਗੁੰਝਲ ਹੀ ਹੈ, ਇਹ ਬੁਝਾਰਤ ਹੀ ਆ ਹਲੇ।
ਬੁਝਾਰਤ ਹੀ ਹੈ। ਹਾਂਜੀ ਹਾਂਜੀ।
ਠੀਕ ਹੈ ਜੀ। ਸੋ ਜਿਵੇਂ ਮਾਰਕੀਟ ਕਮੇਟੀ ਦੇ ਚੇਅਰਮੈਨੀ ਤੋਂ ਇਲਾਵਾ ਦੱਸ ਦਿਓ ਕਿ ਹੋਰ ਕਿਹੜੇ ਕਿਹੜੇ ਅਹੁਦੇ ਸਨ ਤੁਹਾਡੇ ਕੋਲ?
ਸਪੋਰਟਸ ਵਿੰਗ ਦਾ ਜ਼ਿਲ੍ਹਾ ਪ੍ਰੈਜ਼ੀਡੈਂਟ ਸੀ ਮੈਂ ਜੀ।
ਜੀ ਜੀ ਜੀ। ਠੀਕ ਹੈ। ਸੋ ਇਹ ਬਹੁਤ ਵੱਡੀ ਗੱਲ ਆ ਕਿ ਜਿਵੇਂ ਜ਼ਿਲ੍ਹਾ ਜ਼ਿਲ੍ਹੇ ਲੈਵਲ ਦਾ, ਜ਼ਿਲ੍ਹੇ ਪੱਧਰ ਦੇ ਅਹੁਦੇ ਹੋਣ, ਉਸ ਦੇ ਨਾਲ ਹੀ ਮਾਰਕੀਟ ਕਮੇਟੀ ਦੇ ਅਹੁਦੇ ਤੋਂ ਜਿਵੇਂ ਸੱਤਾਧਾਰੀ ਪਾਰਟੀ ਦੇ ਨਾਲ ਸੰਬੰਧਿਤ ਸਨ, ਜਗਜੀਤ ਸਿੰਘ ਕਾਹਲੋਂ, ਉਹਨਾਂ ਵੱਲੋਂ ਇੱਕ ਭਰੇ ਮਨ ਦੇ ਨਾਲ ਰੋਸ ਵਜੋਂ ਮੌਕੇ ਦੇ ਹਾਲਾਤਾਂ ਨੂੰ ਦੇਖਦਿਆਂ ਹੋਇਆਂ ਜਾਂ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਨੇ ਉਹਨਾਂ ਨੂੰ ਦੇਖਦਿਆਂ ਹੋਇਆਂ ਉਹਨਾਂ ਵੱਲੋਂ ਅਸਤੀਫਾ ਦੇ ਦਿੱਤਾ ਗਿਆ, ਜਿਸ ਨੂੰ ਲੈ ਕੇ ਕਿਤੇ ਨਾ ਕਿਤੇ ਬੇਸ਼ੱਕ ਸੱਤਾਧਾਰੀ ਸਰਕਾਰ ਵੱਲੋਂ ਕਈ ਤਰ੍ਹਾਂ ਦੇ ਜਿਹੜੇ ਨੇ ਵਾਅਦੇ ਦਾਅਵੇ ਕੀਤੇ ਜਾ ਰਹੇ ਨੇ, ਦਮਗਜੇ ਮਾਰੇ ਜਾ ਰਹੇ ਨੇ, ਪਰ ਜਿਵੇਂ ਵੱਡਿਆਂ ਅਹੁਦਿਆਂ ਤੋਂ ਅਜਿਹੇ ਜਿਹੜੇ ਹੋਣਹਾਰ ਨੌਜਵਾਨ ਨੇ ਉਹਨਾਂ ਵੱਲੋਂ ਅਸਤੀਫੇ ਦਿੱਤੇ ਜਾਣੇ ਕਿਤੇ ਨਾ ਕਿਤੇ ਸਰਕਾਰ ਦੇ ਉੱਪਰ ਜਿਹੜੇ ਨੇ ਅ, ਜਿਹੜੇ ਸਵਾਲੀਆ ਨਿਸ਼ਾਨ ਖੜੇ ਕਰਦੇ ਨੇ। ਇਸ ਕਰਕੇ ਸੱਤਾਧਾਰੀ ਸਰਕਾਰ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਹਾਲਾਤਾਂ ਨੂੰ ਲੈ ਕੇ ਕੁਝ ਨਾ ਕੁਝ ਜਿਹੜਾ ਵਾ ਜ਼ਰੂਰ ਸੋਚਣਾ ਪਵੇਗਾ ਕਿ ਜੇਕਰ ਸਾਲ ਡੇਢ ਡੇਢ ਸਾਲ ਐਡਵਾਂਸ ਹੀ ਅਜਿਹੇ ਨੌਜਵਾਨ ਜਿਹੜੇ ਅਗਾਂਹ ਵਧੂ ਨੌਜਵਾਨ ਨੇ ਉਹ ਪਾਰਟੀ ਦੇ ਮੁੱਖ ਅਹੁਦਿਆਂ ਤੋਂ ਅਸਤੀਫੇ ਦ- ਦੇਣ ਲੱਗ ਜਾਣ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਕੀ ਹਾਲਾਤ ਬਣਨਗੇ, ਇਹ ਸਮੇਂ ਦੀ ਗਰਭ 'ਚ ਹੈ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।